ਇਹ ਦੋ ਨੰਬਰ ਗਲੀ 'ਚ ਜੀ ਇੱਕ ਘਰੋਂ ਪਾਣੀ ਆ ਜਾਏ, ਅਸੀਂ ਦੇਣਦਾਰ ਹੋਵਾਂਗੇ ਜੀ। ਘਰ ਘਰ ਆਣ ਕੇ ਝਾਤੀ ਮਾਰ ਲਿਆ, ਵੇਖੋ ਜੀ, ਪਾਣੀ ਤੋਂ ਬਿਨਾਂ। ਆ ਵੇਖੋ, ਆ ਜਾਓ ਅੱਗੇ।
ਆ ਜਾਓ, ਅੱਗੇ ਵੀ ਆ ਕੇ ਦਿਖਾ ਦਿਓ। ਪਾਣੀ ਆਉਂਦਾ,
ਇੱਧਰ ਆਓ।
ਜਿਨ੍ਹਾਂ ਦੇ ਆਉਂਦਾ ਆਪਣਾ ਭਰਨ ਕਿਹੜਾ ਦਿੰਦੇ ਪਏ ਨੇ?
ਭਲਾ ਮੇਰੀ ਗੱਲ ਸੁਣ।
ਬੰਦਾ ਭੈਣ ਚੋ ਮਰ ਚੱਲਿਆ ਸੀਗਾ।
ਜੀ, ਇਹ ਮਹੱਲੇ ਵਿੱਚ ਜੀ ਬਹੁਤ ਬੁਰਾ ਹਾਲ ਹੈ। ਇਹ ਇੰਨੀ ਪਬਲਿਕ ਜੇ, ਇੰਨੀ ਪਬਲਿਕ ਤੰਗ ਹੁੰਦੀ ਪਈ ਹੈ ਜੀ, ਪਰੇਸ਼ਾਨ, ਇੰਨੀ ਪਬਲਿਕ ਤੰਗ ਹੁੰਦੀ ਵੇ।
ਜਿਨ੍ਹਾਂ ਦੇ ਨਹੀਂ ਆਂਦਾ ਬੋਲਣ। ਜਿਨ੍ਹਾਂ ਦੇ ਪਾਣੀ ਆਉਂਦਾ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੈ।
ਇਹ ਦੋ ਨੰਬਰ ਗਲੀ 'ਚ ਨਹਾਉਣ ਤੋਂ ਧੋਣ ਤੋਂ ਬਗੈਰ ਅਸੀਂ ਬੈਠੇ ਆ ਜੀ। ਇਹ ਤਾਂ ਦੋਗਲੇ ਬੰਦੇ ਨੇ, ਜਿਹੜੇ ਖਾਂਦੇ ਨੇ ਉਹ ਪੋਚਾ ਪਾ ਦਿੰਦੇ ਨੇ, ਜਿਹੜੇ ਨਹੀਂ ਖਾਂਦੇ ਉਹ ਪੋਚਾ ਨਹੀਂ ਪਾਉਂਦੇ। ਇਹ ਗੱਲ ਹੈ ਜੀ। ਕਹਿੰਦੇ ਚੁੱਪ ਕਰੋ, ਆਵਾਜ਼ ਬੰਦ ਰੱਖੋ। ਅਸੀਂ ਪਬਲਿਕ ਵੇਖੋ ਜੀ, ਪਾਣੀ ਆਂਦਾ, ਪਾਣੀ ਆਂਦਾ, ਹਾਏ ਪਾਣੀ ਆਂਦਾ, ਪਾਣੀ ਆਂਦਾ, ਪਾਣੀ ਆਂਦਾ।
ਗੱਲ ਹੋਈ।
ਇਹ ਇੰਨੀ ਪਬਲਿਕ ਤੰਗ ਜੀ, ਇੰਨੀ ਪਬਲਿਕ ਤੰਗ, ਪਾਣੀ ਆਂਦਾ। ਇਹ ਵੇਖੋ ਜੀ, ਇਹਦਾ ਪਾਣੀ ਆਂਦਾ, ਇਹ ਨਾ ਆਂਦਾ, ਇਹਦਾ ਪਾਣੀ ਆਂਦਾ। ਤਾਂ ਕਰਕੇ ਕਹਿੰਦੇ ਪਾਣੀ ਦੀ ਬੋਟ ਨਾ ਪਾਓ ਜੀ, ਪਾਣੀ ਪਿੱਛੋਂ ਨਹੀਂ ਆਂਦਾ। ਸਾਰੀ ਪਬਲਿਕ ਦੁਖੀ ਹੈ ਜੀ, ਸਾਰੀ ਪਬਲਿਕ।
ਕਰੋ ਕਰੋ, ਜੋ ਕਹਿੰਦੇ ਠੀਕ ਹੈ ਜੀ, ਕਰੋ।
ਕੁਲਵੰਤ ਸਿੰਘ ਸਿੱਧੂ ਕਹਿਣਾ ਕਰ। ਅਬ ਵੇਖੋ ਜੀ, ਸਾਡਾ ਮਹੱਲੇ ਦਾ
ਏਦਾਂ ਨਹੀਂ ਬੋਲਣਾ।
ਕੁਲਵੰਤ ਸਿੰਘ ਸਿੱਧੂ ਨੂੰ ਅਸੀਂ ਜਿਤਾਇਆ ਪਬਲਿਕ ਨੇ। ਜੇ ਸਾਡੀ ਪਬਲਿਕ ਨਹੀਂ ਸੁਖੀ ਤਾਂ ਸਾਨੂੰ ਵੋਟਾਂ ਦੇਣ ਦਾ ਕੋਈ ਫਾਇਦਾ ਨਹੀਂ। ਸਾ- ਅਸੀਂ ਆਪਣੀ ਸਹੂਲਤ ਵਾਸਤੇ ਵੋਟਾਂ ਦਿੰਦੇ ਹਾਂ, ਆਪ ਆਪਣੀ ਸਹੂਲਤ ਵਾਸਤੇ ਵੋਟਾਂ ਦਿੰਦੇ ਹਾਂ ਜੀ।
ਪਰਸੋਂ ਪਰਸੋਂ ਕਿੱਥੇ ਦੇਖੀ ਏ? ਪਰਸੋਂ ਤੱਕ ਪਿਆਸੇ ਮਰ ਜਾਣਗੇ ਲੋਕੀ।
ਰਾਤ ਦੀ ਉਹ ਗੱਲ ਆ।
ਨਹੀਂ ਆਉਂਦਾ ਹੈਗੀਆਂ। ਅਸੀਂ ਗਰੀਬ ਬੰਦੇ ਆ, ਕਿੱਥੋਂ ਲਿਆਈਏ?
ਆ ਵੇਖ ਲਓ।
ਅੱਜ ਤਾਂ ਘਰ ਰੋਟੀ ਮਸਾਂ ਖਾਣ ਨੂੰ ਹੈ ਤੇ ਪਾਣੀ ਕਿੱਥੋਂ ਡ- ਇੰਨਾ ਮੋਟਰ ਵਿਧਵਾ।
ਕਰ ਮਹੱਲੇ ਕਹਿੰਦੇ ਨੇ ਸਾਨੂੰ ਜਿਤਾਇਆ ਨਹੀਂ, ਅਸੀਂ ਮਨਜੀਤ ਨਗਰ ਦਾ ਕੰਮ ਨਹੀਂ ਕਰਾਉਣਾ ਜੀ। ਇੱਥੇ ਇਹ ਹਾਲ ਹੋਇਆ ਆ ਜੀ। ਕਹਿੰਦੇ ਮਨਜੀਤ ਨਗਰ ਤੇ ਸਾਨੂੰ ਵੋਟਾਂ ਨਹੀਂ ਪਿਆ, ਅਸੀਂ ਨਹੀਂ ਜਿਤਾਉਣਾ ਜੀ, ਅਸੀਂ ਇਹ ਕੰਮ ਨਹੀਂ ਕਰਾਉਣਾ। ਅਸੀਂ ਨਹਾਉਣ ਧੋਣ ਤੋਂ ਬਗੈਰ ਤੇ ਅਸੀਂ ਮੀਡੀਆ ਵਾਲਿਆਂ ਨੂੰ ਬੁਲਾਉਂਦੇ ਹਾਂ ਜੀ, ਉਹਨਾਂ ਨੂੰ ਵੀ ਭੇਜ ਦਿੰਦੇ ਨੇ ਜੀ। ਆਹ ਵੇਖੋ ਜੀ, ਗੱਲ- ਗੱਲ ਕਿਸੇ ਦੀ ਇੱਥੇ ਨਹੀਂ ਸੁਣਨੀ, ਪੂਰੀ ਸੰਗਤ ਦੀ ਸੁਣੀ ਜਾਵੇ ਜੀ। ਠੀਕ ਹੈ ਜੀ, ਹਾਂਜੀ, ਆ ਜਾਓ, ਅੱਗੇ ਆਓ।
ਤੁਹਾਨੂੰ ਖਾਲੀ ਮੋਟਰ ਚਲਾ ਕੇ ਦਿਖਾ ਦੇਣਾ ਜੇ ਅਗਰ ਪਾਣੀ ਬੂੰਦ ਵੀ ਚੜ ਜਾਏ ਤਾਂ ਅਸੀਂ ਬੜੇ ਤਕਲੀਫਾਂ ਆਏ, ਜਿਵੇਂ ਗਟਰ ਦਾ ਪਾਣੀ ਆਂਦਾ ਹੈ, ਗੰਦਾ ਪਾਣੀ।
ਜੇ ਆਏਗਾ ਤੇ ਐਦਾਂ ਆਏਗਾ ਜਿਵੇਂ ਗਟਰ ਦਾ ਪਾਣੀ ਆ।
ਇਹ ਚਾਰ ਚਾਰ ਮਹੀਨੇ ਤੋਂ ਉੱਤੇ ਹੋ ਗਿਆ ਜੀ, ਚਾਰ ਹਾਂ ਛੇ ਮਹੀਨੇ ਦੇ ਕਰੀਬ ਹੋਣ ਲੱਗਾ। ਪਾਣੀ ਤੋਂ ਬਹੁਤ ਦਿੱਕਤ ਆ। ਅਸੀਂ ਤਾਂ ਬੱਚਿਆਂ ਨੂੰ ਸਕੂਲ ਵੀ ਨਹੀਂ ਭੇਜ ਪਾਉਂਦੇ। ਬੱਚੇ ਨਹਾਣਗੇ ਤਾਂ ਸਕੂਲ ਜਾਣਗੇ, ਡਰੈਸਾਂ ਗੰਦੀਆਂ ਹੋਣਗੀਆਂ ਤੇ ਕਿੱਥੋਂ ਜਾਣਗੇ ਬੱਚੇ ਸਕੂਲਾਂ ਨੂੰ? ਬੱਚੇ ਵੀ ਬਿਮਾਰ ਹੋ ਗਏ ਨੇ ਪਾਣੀ ਗੰਦਾ ਪੀ ਪੀ ਕੇ। ਔਰ ਜਿਹੜਾ ਆਂਦਾ ਕੌਂਸਲਰ, ਉਹ ਕਹੇਗਾ ਅੱਜ ਹੋ ਜਾਏਗਾ ਜੀ, ਕੱਲ ਹੋ ਜਾਏਗਾ।
ਓ ਯਾਰ, ਛੇ ਮਹੀਨੇ ਹੋ ਗਏ, ਚੰਗੇ ਤੁਸੀਂ ਮਹੱਲੇਦਾਰ ਹੋ।
ਦੱਸੋ ਕੌਂਸਲਰ ਕਰੇਗਾ ਕੀ ਸਾਡਾ ਗਰੀਬਾਂ ਦਾ?
ਦਿੱਕਤ ਨਹੀਂ। ਬਲਦੇਵ ਸਿੰਘ।
ਕੋਈ ਵੀਰ ਜੀ ਦਿੱਕਤ ਇਦਾਂ ਸੀ ਵੀ ਉਹਨਾਂ ਨੇ ਨਵਾਂ ਟਿਊਬਵੈੱਲ ਉੱਥੇ ਲਾਉਣ ਨੂੰ ਚਾਲੂ ਕੀਤਾ ਹੈ। ਤਕਰੀਬਨ ਮਹੀਨਾ ਕੁ ਹੋ ਗਿਆ, ਉਹਨਾਂ ਨੇ ਸਾਰਾ ਫਿਟਿੰਗ ਫੁਟਿੰਗ ਕਰਕੇ ਪਾਈਪ ਪਾਤੇ ਨੇ ਸਾਰੇ। ਆਹ ਦੇਖੋ, ਡੱਬੇ ਦੀ ਹੋਦੀ ਤਿਆਰ ਕੀਤੀ ਹੈ ਜੀ। ਆਹ ਦੇਖੋ, ਆਹ ਉਹ ਗੱਡੀ ਦੇ ਥੱਲੇ ਉਹਨਾਂ ਨੇ ਨਵੇਂ ਪਾਈਪ ਫਿਟਿੰਗ ਕਰਕੇ ਪੂਰੀ ਹੋਦੀ ਐਨ ਬਿਲਕੁਲ ਤਿਆਰ ਆ ਸਾਰਾ ਕੰਮ। ਉਹ ਕਹਿੰਦੇ ਸੀ ਹਫਤੇ ਦਸ ਦਿਨ ਤੱਕ ਉਹਦੇ ਵਿੱਚ ਅਸੀਂ ਇੱਥੋਂ ਕਨੈਕਸ਼ਨ ਲੈਣਾ ਹੈ, ਉਹਦੇ 'ਚ ਮੋਟਰ ਨਵੀਂ ਪਾਣੀ ਹੈ ਤੇ ਤੁਹਾਡਾ ਕੰਮ ਨਵੇਂ ਟਿਊਬਵੈੱਲ ਦਾ ਚਾਲੂ ਹੋ ਜਾਣਾ।
ਇਹਨਾਂ ਦਾ ਕਹਿਣਾ ਸੀ ਕਹਿੰਦੇ ਚਾਰ ਮਹੀਨੇ ਹੋ ਗਏ, ਛੇ ਮਹੀਨੇ।
ਨਹੀਂ ਜੀ ਨਹੀਂ, ਕੋਈ ਚਾਰ ਚੂਰ ਡੇਢ ਮਹੀਨਾ ਤਾਂ ਉਹਨੂੰ ਹੋਇਆ ਅਸੀਂ ਟਿਊਬਵੈੱਲ ਨਵੇਂ ਚੱਲਦੇ ਨੂੰ, ਅਬ ਜਿਹੜਾ ਤਿਆਰ ਹੋ ਰਿਹਾ, ਤੇ ਚਾਰ ਮਹੀਨੇ ਕਿੱਥੋਂ ਹੋ ਗਏ ਜੀ?
ਬੋਰ ਹੋਣ ਨੂੰ, ਮਸ਼ੀਨ ਲੱਗਣ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ, ਇਹ ਤਾਂ ਸਭ ਨੂੰ ਪਤਾ। ਜੇ ਆਪਾਂ ਕਹੀਏ ਮਹੀਨੇ ਦੇ ਵਿੱਚ ਬੋਰ ਬਣਾ ਦਈਏ, ਮਹੀਨੇ ਦੇ ਵਿੱਚ ਭਾਜੀ ਕੋਈ ਨਹੀਂ ਬਣਵਾ ਸਕਦਾ ਬੋਰ। ਹਾਂਜੀ, ਬਾਕੀ ਸਾਰਾ ਕੁਝ ਕੱਲ ਉਹਨਾਂ ਨੇ ਪੈਪਾਂ ਵਗੈਰਾ ਪਾਤੀਆਂ ਇੱਥੇ ਸਭ ਕੁਝ। ਹੁਣ ਵੱਧ ਤੋਂ ਵੱਧ ਤਿੰਨ ਚਾਰ ਦਿਨ ਦਾ ਪ੍ਰੋਸੀਜਰ ਆ ਭਾਜੀ, ਉਹਨਾਂ ਨੇ ਮੋਟਰ ਲਾਉਣੀ ਆ, ਪੈਪ ਪਾਉਣੇ ਆ।
ਜਿੱਥੇ ਇੰਨਾ ਸਬਰ ਕੀਤਾ, ਉੱਥੇ ਤਿੰਨ ਚਾਰ ਦਿਨਾਂ ਕੋਈ ਫਰਕ ਨਹੀਂ ਪੈਂਦਾ।
ਬਾਕੀ ਪਾਣੀ ਭਾਜੀ ਅਸੀਂ ਕੋਈ ਅਸੀਂ ਅਸੀਂ ਭਾਜੀ
ਦੋ ਚਾਰ ਦਿਨਾਂ ਤੱਕ ਤਾਂ ਉਹਨਾਂ ਨੇ ਭਾਜੀ ਬਹਾਲ ਕਰ ਹੀ ਦੇਣਾ ਆ। ਜਿੱਥੇ ਅਗਲੇ ਨੇ ਦੋ ਮਹੀਨੇ ਤੋਂ ਕੰਮ ਕਰ ਰਹੇ ਨੇ ਤੇ ਦੋ ਚਾਰ ਦਿਨ ਹੋਰ ਆਪਾਂ ਸਬਰ ਕਰ ਲਾਂਗੇ, ਕੋਈ ਫਰਕ ਨਹੀਂ ਪੈਂਦਾ ਹੈਗਾ ਜੀ। ਕੰਮ ਕੀਤਾ ਜੀ ਉਹਨਾਂ ਨੇ, ਬੇ- ਬਾਖੂਬੀ ਕੰਮ ਕੀਤਾ ਆ।
ਅਸੀਂ ਅਸੀਂ ਕੋਈ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਹੀਂ ਹੈਗੇ।
ਅਸੀਂ ਆਮ ਪਬਲਿਕ ਆ ਜੀ।
ਠੀਕ ਆ ਜੀ? ਅਸੀਂ ਆਮ ਪਬਲਿਕ ਇੱਥੇ ਰਹਿੰਦੇ ਹਾਂ।
ਅਸੀਂ ਵੀ ਉਸੇ ਮਹੱਲੇ 'ਚ ਹੀ ਰਹਿ ਰਹੇ ਹਾਂ। ਜੇ ਮਨਜੀਤ ਨਗਰ 'ਚ ਰਹਿੰਦੇ ਹਾਂ, ਅਸੀਂ ਵੀ ਮਨਜੀਤ ਨਗਰ 'ਚ ਹੀ ਰਹਿ ਰਹੇ ਹਾਂ।
ਪਾਣੀ ਸਾਡੇ ਘਰੇ ਵੀ ਨਹੀਂ ਹੁੰਦਾ ਭਾਜੀ।
ਕੱਲੀ ਇੱਕ ਗਲੀ ਨਹੀਂ, ਸਾਰੀਆਂ ਗਲੀਆਂ ਪਰੇਸ਼ਾਨ।
ਪਾਣੀ ਹੁੰਦਾ ਪਾਣੀ ਹੁੰਦਾ ਘੱਟ ਹੁੰਦਾ, ਮੰਨਦੇ ਆ ਪਾਣੀ, ਕਿਉਂਕਿ ਮਸ਼ੀਨ ਖਰਾਬ ਆ ਭਾਜੀ। ਹੁਣ ਉਹਦੇ ਵਿੱਚ ਇੱਕ ਮਸ਼ੀਨ ਡਿੱਗੀ ਸੀਗੀ, ਜਿਹੜੀ ਮਸ਼ੀਨ ਵਿੱਚ ਡਿੱਗੀ ਸੀ।
ਉਹਦੇ ਵਿੱਚ ਸਰਕਾਰ ਦਾ ਥੋੜਾ ਕਸੂਰ ਆ ਜੀ।
ਨਹੀਂ ਨਹੀਂ ਭਾਜੀ, ਪਾਣੀ ਥੋੜਾ, ਮੇਰੀ ਗੱਲ ਸੁਣੋ ਭਾਜੀ, ਇਹ ਟਿਊਬਵੈੱਲ ਤੋਂ ਪਾਣੀ ਕੋਈ ਗੰਦਾ ਨਹੀਂ ਹੁੰਦਾ। ਜਿਹੜੇ ਸੀਵਰੇਜ ਦੀ ਹੱਲ ਸੀ, ਗੰਦਾ ਪਾਣੀ ਸੀ, ਉਹ ਸਾਰੇ ਭਾਜੀ ਕੱਲ ਪੈਪ ਇੱਥੇ ਦੁਬਾਰਾ ਪੈ ਗਏ ਆ।
ਉਹ ਸੀਵਰੇਜ ਟੁੱਟ ਗਿਆ ਸੀਗਾ।
ਟੁੱਟ ਗਿਆ ਸੀਗਾ ਸੀਵਰੇਜ, ਸਾਰੇ ਕੱਲ ਪੈ ਗਿਆ ਭਾਜੀ।
ਸੀਵਰੇਜ ਦਾ ਪੈਪ ਟੁੱਟਿਆ, ਉਹਦੇ ਕਰਕੇ ਪਾਣੀ ਗੰਦਾ
ਗੰਦਾ ਸੀ ਕੋਈ, ਹੁਣ ਕੋਈ ਪਾਣੀ ਗੰਦਾ ਨਹੀਂ ਆ ਰਿਹਾ ਭਾਜੀ।
ਬਹੁਤ ਹੋਏ ਪਏ ਆ ਅਸਾਂ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ। ਪਰਮਜੀਤ, ਸਾਨੂੰ ਪਾਣੀ ਨਹੀਂ ਭਾਜੀ ਆ ਰਿਹਾ, ਪੰਜ ਛੇ ਮਹੀਨੇ ਹੋ ਗਏ, ਬਹੁਤ ਦਿੱਕਤ ਆ ਰਹੀ ਆ ਪਾਣੀ ਜੇ ਹਾਲੇ ਕੁਛ ਨਹੀਂ ਹੁੰਦਾ, ਕਹਿ ਦਿੰਦੇ ਅੱਜ ਹੁੰਦਾ, ਕੱਲ ਹੁੰਦਾ ਆ। ਨਹੀਂ, ਟਾਈਮ ਤਾਂ ਲੱਗਣਾ, ਫਿਰ ਵੀ ਪਾਣੀ ਤਾਂ ਚਾਹੀਦਾ ਨਾ ਪੀਣ ਨੂੰ। ਬਰਫ ਪਰੇਸ਼ਾਨ ਹੋਏ ਪਏ ਆ ਪਾਣੀ ਲੋਕਾਂ ਦੇ ਜਿਨ੍ਹਾਂ ਦੇ ਆਉਂਦਾ ਪਾਣੀ ਨਹੀਂ ਅਗਲਾ ਭਰਨ ਦਿੰਦਾ ਸਾਨੂੰ, ਕਿੱਥੋਂ ਪਾਣੀ ਭਰੀਏ? ਪਾਣੀ ਪੰਜ ਛੇ ਮਹੀਨੇ ਹੀ ਹੋ ਚੱਲੇ ਆ, ਪਾਣੀ ਤਾਂ ਲਗਾਤਾਰ ਆਉਂਦਾ ਹੀ ਨਹੀਂ ਚੱਜ ਨਾਲ। ਜੇ ਕਿਤੇ ਮਾੜਾ ਮੋਟਾ ਆਉਂਦਾ, ਜੇ ਮਾੜਾ ਮੋਟਾ ਆਉਂਦਾ ਤਾਂ ਪੂਰੀ ਬਾਲਟੀ ਵੀ ਨਹੀਂ ਭਰਦੀ, ਜਦੇ ਬੰਦ ਹੋ ਜਾਂਦਾ। ਨਹੀਂ, ਅਸੀਂ ਕਿਸੇ ਕੋਲ ਨਹੀਂ ਗਏ ਭੈਣ ਜੀ, ਨਾਲ ਆਏ ਹਾਂ। ਹੁਣ ਪਤਾ ਕੀ ਆ, ਆਹ ਸਾਡੀ ਦੋ ਨੰਬਰ ਗਲੀ ਆ। ਐਮਐਲਏ ਆਪਣਾ ਕਿਹੜਾ? ਸਿੱਧੂ।
ਸਿੱਧੂ ਕੁਲਵੰਤ ਸਿੰਘ, ਉਹੀ ਐਮਐਲਏ ਆ।
ਉਹੀ ਐਮਐਲਏ।
ਨਹੀਂ, ਅਸੀਂ ਉੱਥੇ ਨਹੀਂ ਗਏ।
ਅਸੀਂ ਗਏ।
ਅੱਜ ਇੱਥੇ ਭੂਆ ਨਾਲ ਇਕੱਠੇ ਹੋਏ ਆ ਅਸੀਂ।
ਅਸੀਂ ਅੱਜ ਇਕੱਠੇ ਹੋਏ ਹਾਂ।
ਹਾਂ, ਅਸੀਂ ਬਹੁਤ ਪਰੇਸ਼ਾਨ ਆ।
ਪਰ ਅਸੀਂ ਪਰੇਸ਼ਾਨ
ਨਹੀਂ ਨਹੀਂ, ਅਸੀਂ ਕਿਹਾ ਨਹੀਂ ਉਹਨਾਂ ਨੂੰ। ਅਸੀਂ ਭੂਆ ਨਾਲ ਅੱਜ ਹੀ ਰੌਲਾ ਪਾਇਆ ਇੱਥੇ ਵੀ ਅਸੀਂ ਪਾਣੀ ਤੋਂ ਬਹੁਤ ਔਖੇ ਹੋ ਗਏ।
ਭੂਆ ਨੂੰ ਕਿੰਨੇ
ਬਾਲਟੀ ਪਾਣੀ ਦੀ ਸਾਡੇ ਘਰ ਪੀਣ ਨੂੰ ਪਾਣੀ ਨਹੀਂ ਹੈ, ਬੱਚੇ ਨਿੱਕੇ ਨਿੱਕੇ ਕਿੱਧਰ ਜਾਣਗੇ?
ਨਹਾਉਣ ਧੋਣ ਤੋਂ ਤਾਂ ਪਰੇਸ਼ਾਨੀ ਆ।
ਹਨਾ? ਅਸੀਂ ਬੜੇ ਪਰੇਸ਼ਾਨ ਹੋਏ ਹਾਂ, ਤਾਂ ਰੌਲਾ ਪਾਇਆ।
ਪੀਏ ਗਰੀਬ
ਨਹੀਂ ਤਾਂ ਪਾਣਾ ਨਹੀਂ ਸੀ ਰੌਲਾ, ਕੋਈ ਗੱਲ ਨਹੀਂ। ਹਾਂ, ਭੂਆ ਤਾਂ ਰੌਲਾ ਪਾਉਂਦੀ ਪਈ ਹੈ, ਸਾਰੇ ਕਰਕੇ ਰੌਲਾ ਪਾ ਰਹੀ ਆਪਣੇ ਨਾਲ।
ਅਸੀਂ ਜਿਹੜੇ ਪੰਜ ਛੇ ਤਾਂ ਅਸੀਂ ਰੌਲਾ
ਇਹ ਤਾਂ ਤਿੰਨ ਚਾਰ ਮਹੀਨੇ ਹੋ ਗਏ ਮੈਨੂੰ ਲੱਗਦਾ।
ਇਹਨੂੰ ਪੰਜ ਤਿੰਨ ਚਾਰ ਮਹੀਨੇ ਹੋ ਗਏ ਲਗਾਤਾਰ।
ਨਹੀਂ, ਮੋਟਰ ਪਰ ਉੱਥੇ ਪੱਟਦੇ ਨੂੰ ਹੋ ਗਏ ਟਾਈਮ, ਉੱਥੇ ਪਾਣੀ ਚੱਲਦੇ ਨੂੰ ਹੋ ਗਏ ਤਿੰਨ ਚਾਰ ਮਹੀਨੇ ਉੱਥੇ ਮੋਟਰ ਬਣਦੇ ਨੂੰ।
ਹਾਂ
ਹਾਂ।
ਹਾਂ, ਕਿੰਨੇ ਦਿਨ ਹੋ ਗਏ ਆ ਤਿਆਰ? ਹਜੇ ਤਿਆਰ ਨਹੀਂ ਪੂਰਾ ਹੋਇਆ, ਉੱਥੇ ਲੱਗਣੀ ਮੋਟਰ ਅੱਗੇ ਜਾ ਕੇ। ਹਾਂ, ਨਵਾਂ ਕੀਤਾ ਇਹਨਾਂ ਨੇ, ਨਵਾਂ ਕੀਤਾ ਬੋਰ।
ਮੇਰਾ ਨਾਂ ਜੀ ਬਲਵਿੰਦਰ ਕੌਰ ਗੋਗੀ ਭੂਆ ਜੀ। ਪਾਣੀ ਇੱਥੇ ਚਾਰ ਮਹੀਨੇ ਹੋ ਗਏ ਜੀ, ਲਗਾਤਾਰ ਪਾਣੀ ਨਹੀਂ ਆਂਦਾ ਜੀ। ਜੇ ਆਂਦਾ, ਪੰਜ ਮਿੰਟ ਵਾਸਤੇ ਪਾਣੀ ਆਂਦਾ ਤੇ ਚਾਰ ਦਿਨ ਪਾਣੀ ਨਹੀਂ ਆਂਦਾ। ਪੂਰੇ ਮਨਜੀਤ ਨਗਰ ਦੋ ਨੰਬਰ ਗਲੀ 'ਚ ਮਹੱਲੇ 'ਚ ਜਾ ਕੇ ਸਾਰੀ ਇਨਕੁਆਰੀ ਕੀਤੀ ਜਾਵੇ, ਪਤਾ ਕੀਤਾ ਜਾਵੇ ਕਿ ਪਾਣੀ ਆਂਦਾ ਕਿ ਜਾਂ ਨਹੀਂ ਆਂਦਾ। ਜੇ ਅਸੀਂ ਗਲਤ ਹੋਵਾਂਗੇ ਨਾ, ਜੋ ਮਰਜ਼ੀ ਸਾਨੂੰ ਹਰਜਾਨਾ ਦਿੱਤਾ ਜਾਵੇ ਜੀ। ਪਰ ਅਸੀਂ ਹੁਣ ਪਾਣੀ ਵਾਸਤੇ ਜਾਈਏ ਕਿੱਥੇ? ਕਿਹਦੇ ਕੋਲ ਜਾਈਏ? ਕਿ ਜਿਹਦੇ ਘਰਾਂ 'ਚ ਪਾਣੀ ਦੋ ਚਾਰ ਘਰਾਂ 'ਚ ਜੇ ਆਂਦਾ, ਉਹ ਅੰਦਰੋਂ ਬੂਹਾ ਬੰਦ ਕਰ ਲੈਂਦੇ ਨੇ ਜੀ, ਪਾਣੀ ਦਿੰਦੇ ਹੀ ਨਹੀਂ।
ਪਾਣੀ ਨਹੀਂ ਦਿੰਦਾ ਕੋਈ ਭਰਨ ਨੂੰ।
ਅੱਜ ਚਾਰ ਦਿਨ ਹੋ ਗਏ ਜੀ, ਨਾ ਇਸ਼ਨਾਨ ਕੀਤਾ, ਨਾ ਮੂੰਹ ਹੱਥ ਧੋਤਾ, ਨਾ ਬੁਰਸ਼ ਕੀਤਾ, ਨਾ ਬੱਚੇ ਸਕੂਲ ਭੇਜੇ। ਜਾਈਏ ਤੇ ਜਾਈਏ ਕਿੱਥੇ, ਮੈਨੂੰ ਦੱਸ ਦਿਓ।
ਟੈਂਕੀਆਂ ਭਰਦੇ ਅਗਲੇ।
ਸਾਨੂੰ ਮੇਰਾ ਸਮੱਸਿਆ ਜੀ ਪਾਣੀ ਦੀ ਤੇ ਲਾਈਟ ਦੀ। ਐਮਐਲ ਵੀਰ ਜੀ ਨੂੰ ਵੀ ਕਿਹਾ ਜੀ, ਕੁਲਵੰਤ ਸਿੰਘ ਸਿੱਧੂ ਮੇਰਾ ਭਰਾ ਬਣਿਆ ਆ, ਵੋਟਾਂ ਨਾਲ ਬੜੇ ਧੂਮਧਾਮ ਨਾਲ ਜਿਤਾਇਆ, ਪਰ ਮਨਜੀਤ ਨਗਰ ਵਿੱਚ ਵੀ ਬੰਦੇ ਨੇ ਦੋਗਲੇ। ਉਧਰੋਂ ਮਿਲ ਗਿਆ ਤੇ ਉਧਰ ਦੇ ਬਣ ਜਾਂਦੇ ਨੇ, ਉਧਰ ਮਿਲ ਗਿਆ ਤੇ ਉਧਰ ਮਿਲ ਗਏ ਨੇ। ਫਿਰ ਮਨਜੀਤ ਨਗਰ ਦੀ ਜਿੱਥੇ ਦੀ ਖੋਤੀ ਉੱਥੇ ਹੀ ਖਲੋਤੀ, ਤੇ ਰੋਂਦੀ ਗਰੀਬ ਜਨਤਾ ਸਾਡੇ ਵਰਗੇ। ਰੋਣੇ ਤਾਂ ਅਸੀਂ ਪਏ ਆ, ਰੋਣੇ ਅਸੀਂ ਪਏ ਆ ਵੀਰੇ, ਰੋਂਦੀ ਆ ਗਰੀਬ ਜਨਤਾ ਪਈ ਏ। ਅਮੀਰਾਂ ਦੇ ਘਰ ਤੇ ਪਾਣੀ ਆਉਂਦਾ ਨਾ, ਗਰੀਬਾਂ ਦੇ ਘਰ ਤੇ ਪਾਣੀ ਵੀ ਨਹੀਂ ਆਉਂਦਾ ਪਿਆ।
ਜਿੰਨਾ ਜੇ ਜੇ ਪਾਣੀ ਆਉਂਦਾ ਤਾਂ
ਹਾਂਜੀ। ਕਿਹੜਾ ਕਿਹੜਾ ਭਾਜੀ? ਉਹ ਹੁਣ ਜਿੱਤੇ ਆ। ਕਿਹੜੇ ਭਾਜੀ ਨੂੰ ਵੀ ਕਿਹਾ, ਉਹ ਕਹਿੰਦੇ ਜੀ ਦੋ ਘੰਟੇ ਲੱਗ ਜਾਣਗੇ ਜੀ। ਐ ਸਵੇਰ ਦਾ ਹੈਗਾ, ਦੋ ਘੰਟੇ ਨੂੰ ਅੱਜ ਦਸ ਘੰਟੇ ਹੋ ਗਏ ਨੇ, ਅਜੇ ਤੱਕ ਨਹੀਂ ਕੋਈ ਆਇਆ ਜੀ।
ਦੋ ਘੰਟੇ ਇਹਨਾਂ ਦੇ।